ਮੇਰੇ ਹਿੱਕ ਦੇ ਵਿੱਚ ਪਰਮਾਤਮਾ ਦਾ ਨਾਮ ਰੂਪੀ ਹੀਰਾ ਵਸ ਗਿਆ, ਰਤਨ ਵਸ ਗਿਆ, ਪੈਦਾ ਹੋ ਗਿਆ। ਤੇ ਜਦੋਂ ਇਹ ਭਰੋਸਾ ਬਣ ਜਾਂਦਾ ਹੈ, ਇਹ ਨਾਮ ਰਤਨ ਵਸ ਜਾਂਦਾ ਹੈ, ਗੱਲ ਸਾਰੀ ਭਰੋਸੇ ਦੀ ਹੈ। ਜਦੋਂ ਗੁਰੂ ਤੇ ਭਰੋਸਾ ਬਣ ਗਿਆ ਤੇ ਭਰੋਸਾ ਇਸ ਤਰ੍ਹਾਂ ਦਾ ਬਣ ਗਿਆ ਵੀ ਜਬ ਹਮ ਸਰਣ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਭਰੋਸਾ ਬਣ ਗਿਆ ਵੀ ਮੈਂ ਤੇਰਾ ਤੇ ਤੂੰ ਮੇਰਾ, ਹੁਣ ਮੈਨੂੰ ਭਾਵੇਂ ਰੱਖ ਲਾ ਤੇ ਭਾਵੇਂ ਮਾਰ ਲਾ। ਇਹ ਪੂਰਨ ਭਰੋਸਾ। ਜਿੱਥੇ ਅਸੀਂ ਆਪਣੀ ਮੱਤ ਵਰਤਦੇ ਰਹਿੰਦੇ ਹਾਂ, ਉਹਨੂੰ ਮਨ ਮੱਤ ਕਿਹਾ ਜਾਂਦਾ, ਉਹਨੂੰ ਗੁਰਮਤਿ ਨਹੀਂ ਕਿਹਾ ਜਾਂਦਾ। ਗੁਰਮਤਿ ਗੁਰੂ ਦੀ ਮੱਤ ਮੁਤਾਬਕ ਚੱਲਣਾ, ਗੁਰੂ ਤੇ ਭਰੋਸਾ ਕਰਨਾ। ਜਿਵੇਂ ਬਾਣੀ ਨੇ ਕਿਹਾ, ਗੁਰ ਕਹਿਆ ਸਾ ਕਾਰ ਕਮਾਵੋ, ਜਿਹੜਾ ਗੁਰੂ ਨੇ ਕਹਿਤਾ ਉਹਨੂੰ ਕਮਾਓ, ਕਮਾਈ ਕਰੋ ਇਹਦੀ। ਜਦੋਂ ਆਪਾਂ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੇ ਬਵੰਜਾ ਬਚਨ ਪੜਾਂਗੇ, ਉਹਦੇ ਵਿੱਚ ਵੀ ਲਿਖਿਆ ਵਾ ਵੀ ਗੁਰਸਿੱਖ ਆ ਜਿਹੜਾ ਉਹ ਸ਼ਬਦ ਦੀ ਕਮਾਈ ਕਰੇ। ਹੁਣ ਸ਼ਬਦ ਦੀ ਕਮਾਈ ਕੀ ਆ? ਵੀ ਸ਼ਬਦ ਨੂੰ ਬਾਰ-ਬਾਰ ਪੜ੍ਹਨਾ, ਵੀ ਪੜ੍ਹਦੇ ਰਹੋ, ਪੜ੍ਹਦੇ ਰਹੋ। ਕਮਾਉਣ ਦਾ ਮਤਲਬ ਹੈ ਕਿ ਉਹ ਸ਼ਬਦ ਤੇ ਧਿਆਨ ਦੇਣਾ ਵੀ ਇਹ ਹੈ ਕੀ ਹੈ, ਕੀ ਕਿਹਾ, ਉਹਦੇ ਤੇ ਰੋਜ਼ਾਨਾ ਅਭਿਆਸ ਕਰਨਾ ਵੀ ਕੀ ਕਿਹਾ, ਮੈਂ ਉਹਨੂੰ ਕਮਾਵਾਂ। ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਅੱਜ ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਇਹ ਜੋੜ ਮੇਲੇ ਲੱਗਦੇ ਆ ਨਾ, ਇਸ ਪਾਵਨ ਮਾਲਵੇ ਦੀ ਪਾਵਨ ਧਰਤੀ ਨੂੰ ਭਾਗ ਲਾਏ ਉਹਨਾਂ ਨੇ, ਉਹਨਾਂ ਦੀ ਸਰਧਾ ਕਰਕੇ ਲੱਗੇ ਆ, ਉਹਨਾਂ ਦੇ ਪ੍ਰੇਮ ਕਰਕੇ ਲੱਗੇ ਆ, ਉਹਨਾਂ ਦੇ ਪਿਆਰ ਕਰਕੇ ਲੱਗੇ, ਕਿਉਂਕਿ ਭਰੋਸਾ ਹੀ ਬਹੁਤ ਸੀ, ਭਰੋਸੇ ਦੇ ਵਿੱਚ ਕੋਈ ਕਮੀ ਨਹੀਂ ਸੀ। ਤੇ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਭਰੋਸਾ ਹੋ ਜਾਂਦਾ ਫਿਰ ਚਰਨ ਸਰਨ ਗੁਰ ਏਕ ਪੈਂਡਾ ਜਾਏ। ਚੱਲ ਤੂੰ ਭਰੋਸਾ ਰੱਖ ਕੇ ਇੱਕ ਕਦਮ ਪੱਟ, ਤੇ ਕਹਿੰਦੇ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤਾ, ਸਤਿਗੁਰੂ ਫਿਰ ਕਰੋੜਾਂ ਕਦਮ ਪੱਟ ਕੇ ਆਪ ਆਊਗਾ। ਤੇ ਆਏ ਨੇ ਸਤਿਗੁਰੂ। ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਜਦੋਂ ਗੁਰੂ ਕੇ ਸਿੱਖਾਂ ਨੇ ਸਰਧਾ ਰੱਖੀ ਮਨ ਦੇ ਵਿੱਚ, ਪਿਆਰ ਰੱਖਿਆ, ਦੇਖੋ ਹੈ ਪਾਣੀ ਦੀ ਗੱਲ ਹੀ।